ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਹਾਈਟੈਕ ਐਂਬੂਲੈਂਸ ਸੇਵਾ ਐਮਰਜੈਂਸੀ ਮੈਡੀਕਲ ਸਹੂਲਤਾਂ ਨੂੰ ਇੱਕ ਨਵੀਂ ਉਚਾਈ ਤੇ ਲੈ ਜਾ ਰਹੀ ਹੈ। ਇਸ ਸੇਵਾ ਦਾ ਮੁੱਖ ਉਦੇਸ਼ ਕਿਸੇ ਵੀ ਐਮਰਜੈਂਸੀ ਸਥਿਤੀ 'ਚ ਮਰੀਜ਼ ਤੱਕ ਸਭ ਤੋਂ ਤੇਜ਼ ਤੇ ਸਭ ਤੋਂ ਤਕਨੀਕੀ ਤੌਰ ਤੇ ਮੈਡੀਕਲ ਸੇਵਾ ਪਹੁੰਚਾਉਣਾ ਹੈ। ਇਸ ਐਂਬੂਲੈਂਸ 'ਚ ਉਹ ਸਭ ਕੁਝ ਹੈ ਜੋ ਇੱਕ ਮੋਬਾਈਲ ਹਸਪਤਾਲ ਵਿੱਚ ਹੋਣਾ ਚਾਹੀਦਾ ਹੈ। ਇਸ 'ਚ smart monitor, ventilator, oxygen system ਤੇ ਤੁਰੰਤ ਟੈਸਟ ਕਰਨ ਵਾਲੀਆਂ ਮਸ਼ੀਨਾਂ ਹਨ। ਇੰਨਾ ਹੀ ਨਹੀਂ, ਐਂਬੂਲੈਂਸ ਦੇ ਅੰਦਰ HD camera ਤੇ ਕਮਿਊਨੀਕੇਸ਼ਨ ਸਿਸਟਮ ਹੈ, ਜਿਸ ਰਾਹੀਂ ਡਾਕਟਰ ਹਸਪਤਾਲ ਤੋਂ ਹੀ ਮਰੀਜ਼ ਦੀ ਸਥਿਤੀ ਦੇਖ ਕੇ ਗਾਈਡ ਕਰ ਸਕਦਾ ਹੈ। ਮਰੀਜ਼ ਨੂੰ ਮੌਤ ਦੇ ਮੂੰਹ ਤੋਂ ਬਚਾਉਣ ਲਈ ਇਹ ਸਕੀਮ ਲਾਹੇਵੰਦ ਸਾਬਿਤ ਹੋ ਰਹੀ ਹੈ।
ਕੋਈ ਵੀ ਐਂਬੂਲੈਂਸ ਨੂੰ ਜਦੋਂ ਕੇਸ ਡਿਸਪੈਚ ਕਰਦੇ ਆ, ਮੇਰੀ ਕੋਸ਼ਿਸ਼ ਰਹਿੰਦੀ ਹੈ ਐਂਬੂਲੈਂਸ ਨੂੰ ਜਲਦੀ ਤੋਂ ਜਲਦੀ ਮੂਵ ਕਰਵਾਇਆ ਜਾਵੇ। 2 ਜਾਂ 3 ਮਿੰਟ ਦੇ ਵਿੱਚ ਕੋਸ਼ਿਸ਼ ਰਹਿੰਦੀ ਹੈ ਕਿ ਐਂਬੂਲੈਂਸ ਜਲਦੀ ਜਾਵੇ ਤੇ ਜਲਦੀ ਪੇਸ਼ੈਂਟ ਕੋਲ ਪਹੁੰਚ ਜਾਵੇ। ਐਂਬੂਲੈਂਸ ਦਾ ਆਪਾਂ ਸਹੀ ਟਾਈਮ ਤੇ ਸਹੀ ਫਾਇਦਾ ਲੈ ਸਕੀਏ।
ਐਂਬੂਲੈਂਸਾਂ ਜਿਹੜੀਆਂ ਨੇ, ਉਹ ਮੁਫਤ ਸੇਵਾਵਾਂ ਪ੍ਰਦਾਨ ਕਰ ਰਹੀਆਂ ਪੰਜਾਬ ਦੇ ਵਿੱਚ। ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਉਹਨਾਂ ਦਾ ਜਿਹੜਾ ਟਾਈਮ ਹੈ ਜਿਹੜਾ ਉੱਥੇ ਪਹੁੰਚਣ ਦਾ, ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। GPS system ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
Faridkot ਪੁਲਿਸ ਲਗਾਤਾਰ ਕਾਮਯਾਬੀ ਹਾਸਲ ਕਰਦੀ ਜਾ ਰਹੀ ਹੈ। ਜਿਹੜੇ ਸ਼ਾਤਿਰ ਲੋਕ ਨੇ ਜਾਂ ਗੁੰਡਾ ਅਨਸਰ ਨੇ ਜਾਂ ਨਸ਼ੇ ਨਾਲ ਤਸਕਰ ਜਿਹੜੇ ਲੋਕ ਨੇ, ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਲਗਾਤਾਰ ਪੁਲਿਸ ਕਾਬੂ ਕਰ ਰਹੀ ਹੈ। ਫਿਲਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ। ਅਵਤਾਰ ਜੀ, ਅਵਤਾਰ ਜੀ, ਕਿਸ ਤਰੀਕੇ ਦੀ ਇਸ ਵਕਤ ਕਾਮਯਾਬੀ ਹੱਥ ਲੱਗੀ?
ਕੱਲ ਸਾਡੇ ਇੰਚਾਰਜ ਸੀਆਈਏ ਜੈਤੋ ਐਸਆਈ ਚਰਨਜੀਤ ਸਿੰਘ ਦੀ ਨਿਗਰਾਨੀ ਹੇਠ ਸਾਡੇ ਹੈੱਡ ਕਾਂਸਟੇਬਲ ਗੁਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ ਦਬੜੀ ਖਾਨਾ ਰੋਡ ਤੇ। ਦੌਰਾਨੇ ਨਾਕਾਬੰਦੀ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਆਉਂਦੇ ਦੋ ਨੌਜਵਾਨ ਦਿਸੇ। ਇਹਨਾਂ ਨੇ ਜੋ ਰੋਕ ਕੇ ਸਰਚ ਕੀਤੀ, ਉਹਨਾਂ ਕੋਲੋਂ 10 ਗ੍ਰਾਮ ਹੈਰੋਇਨ, ਇੱਕ ਪਿਸਟਲ 32 ਬੋਰ ਦੇਸੀ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ, ਜਿਹਦੇ ਸਬੰਧ 'ਚ FIR number 208 ਮਿਤੀ 18/12/25 ਅੰਡਰ ਸੈਕਸ਼ਨ 21 B 6185 NDPS act ਤੇ 25 ਆਰਮਜ਼ ਐਕਟ PS Jaito ਦਰਜ ਰਜਿਸਟਰ ਕੀਤਾ ਗਿਆ। ਜਿਹੜੇ ਦੋਸ਼ੀ ਆ ਦੋਨੇ, ਪ੍ਰੀਤ ਇਲਿਸ ਗਗਨਦੀਪ ਤੇ ਅਰਬਾਜ਼ ਖਾਨ ਇਲਿਸ ਨਿੱਕਾ, ਇਹ ਦੋਨੇ ਜੈਤੋ ਦੇ ਵਾਸੀ ਨੇ ਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਕ ਪ੍ਰੀਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਕੋਈ 307, 454, 380 ਤੇ 379 411 ਦੇ। ਤੇ ਇਹਨਾਂ ਦੀ ਅੱਜ ਅਰੈਸਟ ਪਾ ਕੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਨ ਤੋਂ ਬਾਅਦ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਜਿਸ ਤਰੀਕੇ ਨਾਲ ਹੁਣ ਪੁਲਿਸ ਦੇ ਹੱਥ ਕਾਮਯਾਬੀ ਆ ਰਹੀ ਹੈ, ਚਾਹੇ ਤਸਕਰ ਹੋਣ, ਕਿਉਂਕਿ ਕੱਲ੍ਹ ਪਰਸੋਂ ਗੱਲ ਕੀਤੀ ਜਾਵੇ ਤਾਂ ਆਈਸ ਡਰੱਗਸ ਵੀ ਬਰਾਮਦ ਕੀਤੇ ਗਏ ਨੇ ਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਅਸਲੇ ਸਮੇਤ ਬਰਾਮਦ ਕੀਤੇ ਗਏ ਨੇ, ਹੈਰੋਇਨ ਬਰਾਮਦ ਹੋਈ ਹੈ, ਤਾਂ ਕੀ ਸਮਝਿਆ ਜਾ ਰਿਹਾ ਹੈ, ਜਿਹੜਾ ਨੈਟਵਰਕ ਇਹਨਾਂ ਚੱਲਦਾ ਹੈ ਉਸ ਵਿੱਚ ਇਸ ਵਕਤ ਪੁਲਿਸ ਉਸ ਨੂੰ ਤੋੜਨ ਵਿੱਚ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ?
ਸਾਡੇ Faridkot ਜ਼ਿਲ੍ਹੇ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਵੱਲੋਂ ਸਾਨੂੰ ਸਾਰਿਆਂ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹਾ Faridkot ਦੇ ਅੰਦਰ ਕੋਈ ਵੀ ਨਸ਼ਾ ਤਸਕਰ, ਕੋਈ ਲੁੱਟ ਖੋਹ ਵਾਲਾ ਜਾਂ ਕੋਈ ਮਾੜਾ ਅਨਸਰ ਆਪਰੇਟ ਨਹੀਂ ਕਰਨਾ ਚਾਹੀਦਾ। ਸਾਡੇ ਜ਼ਿਲ੍ਹੇ ਦੀ ਸਾਰੀ ਪੁਲਿਸ ਜਿਹੜੀ ਪੂਰੀ ਮੁਸਤੈਦ ਹੈ, ਕ੍ਰਾਈਮ ਰੋਕਣ 'ਚ ਅਸੀਂ ਫੁੱਲ ਕਾਮਯਾਬ ਆ। ਨਾ ਜੇ ਕ੍ਰਾਈਮ ਹੋ ਜੇ ਤਾਂ ਵਿਦਨ ਨੋ ਟਾਈਮ ਨੂੰ ਅਸੀਂ ਟਰੇਸ ਕਰ ਲੈਂਦੇ ਹਾਂ।
ਤਸਵੀਰ ਤੁਸੀਂ ਵੇਖ ਸਕਦੇ ਹੋ, ਰਾਜਵੰਤ ਜੀ ਬੈਠੇ ਹੋਏ ਨੇ, ਐਸਐਚਓ ਸਿਟੀ ਨੇ, ਅਤੇ ਨਾਲ ਡੀਐਸਪੀ ਸਾਹਿਬ ਬੈਠੇ ਹੋਏ ਨੇ। ਤਾਂ ਐਸਐਚਓ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਲੁੱਟਾਂ ਖੋਹਾਂ ਦੀ ਜਿਸ ਤਰੀਕੇ ਨਾਲ ਵਾਰਦਾਤ ਹੁੰਦੀ ਹੈ ਤਾਂ ਕੁਝ ਘੰਟਿਆਂ ਵਿੱਚ ਹੀ ਉਸ ਨੂੰ ਸੋਲਵ ਇਹਨਾਂ ਨੇ ਕਰ ਲਿਆ ਹੈ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਅਪਰਾਧੀ ਜਿੰਨੇ ਵੀ ਸ਼ਾਤਿਰ ਹੋ ਜਾਣ, ਪੁਲਿਸ ਉਹਨਾਂ ਤੋਂ ਇੱਕ ਕਦਮ ਅੱਗੇ ਰਹਿੰਦੀ ਹੈ। ਤਾਂ ਜਿਸ ਤਰੀਕੇ ਨਾਲ ਇਸ ਵਕਤ ਪੁਲਿਸ Faridkot ਵਿੱਚ ਕੰਮ ਕਰ ਰਹੀ ਹੈ ਤਾਂ ਲਗਾਤਾਰ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿਤੇ ਡਰੱਗ ਤਸਕਰ ਫੜੇ ਜਾਂਦੇ ਨੇ, ਕਿਤੇ ਲੁੱਟਾਂ ਖੋਹਾਂ ਕਰਨ ਵਾਲੇ ਫੜੇ ਜਾਂਦੇ ਨੇ। ਤਾਂ ਕਿਹਾ ਜਾ ਸਕਦਾ ਹੈ ਕਿ ਅਪਰਾਧੀ ਇਸ ਵਕਤ Faridkot ਵਿੱਚ ਸੋਚ ਸਮਝ ਕੇ ਵਾਰਦਾਤ ਕਰਨ, ਕਿਉਂਕਿ ਪੁਲਿਸ ਇਸ ਵਕਤ ਬਿਲਕੁਲ ਮੁਸਤੈਦ ਦਿਖਾਈ ਦੇ ਰਹੀ ਹੈ। Faridkot ਪੁਲਿਸ ਲਗਾਤਾਰ ਕਾਮਯਾਬੀ ਹਾਸਲ ਕਰਦੀ ਜਾ ਰਹੀ ਹੈ। ਜਿਹੜੇ ਸ਼ਾਤਿਰ ਲੋਕ ਨੇ ਜਾਂ ਗੁੰਡਾ ਅਨਸਰ ਨੇ ਜਾਂ ਨਸ਼ੇ ਨਾਲ ਤਸਕਰ ਜਿਹੜੇ ਲੋਕ ਨੇ, ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਲਗਾਤਾਰ ਪੁਲਿਸ ਕਾਬੂ ਕਰ ਰਹੀ ਹੈ। ਫਿਲਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ। ਅਵਤਾਰ ਜੀ, ਕਿਸ ਤਰੀਕੇ ਦੀ ਇਸ ਵਕਤ ਕਾਮਯਾਬੀ ਹੱਥ ਲੱਗੀ?
ਕੱਲ੍ਹ ਸਾਡੇ ਇੰਚਾਰਜ ਸੀਆਈਏ ਜੈਤੋ ਐਸਆਈ ਚਰਨਜੀਤ ਸਿੰਘ ਦੀ ਨਿਗਰਾਨੀ ਹੇਠ ਸਾਡੇ ਹੈੱਡ ਕਾਂਸਟੇਬਲ ਗੁਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ ਦਬੜੀ ਖਾਨਾ ਰੋਡ ਤੇ। ਦੌਰਾਨੇ ਨਾਕਾਬੰਦੀ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਆਉਂਦੇ ਦੋ ਨੌਜਵਾਨ ਦਿਸੇ। ਇਹਨਾਂ ਨੇ ਜੋ ਰੋਕ ਕੇ ਸਰਚ ਕੀਤੀ, ਉਹਨਾਂ ਕੋਲੋਂ 10 ਗ੍ਰਾਮ ਹੈਰੋਇਨ, ਇੱਕ ਪਿਸਟਲ 32 ਬੋਰ ਦੇਸੀ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ, ਜਿਹਦੇ ਸਬੰਧ 'ਚ FIR number 208 ਮਿਤੀ 18/12/25 ਅੰਡਰ ਸੈਕਸ਼ਨ 21B 6185 NDPS act ਤੇ 25 ਆਰਮਜ਼ ਐਕਟ PS Jaito ਦਰਜ ਰਜਿਸਟਰ ਕੀਤਾ ਗਿਆ। ਜਿਹੜੇ ਦੋਸ਼ੀ ਆ ਦੋਨੇ, ਪ੍ਰੀਤ ਇਲਿਸ ਗਗਨਦੀਪ ਤੇ ਅਰਬਾਜ਼ ਖਾਨ ਇਲਿਸ ਨਿੱਕਾ, ਇਹ ਦੋਨੇ ਜੈਤੋ ਦੇ ਵਾਸੀ ਨੇ ਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਕ ਪ੍ਰੀਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਕੋਈ 307, 454, 380 ਤੇ 379 411 ਦੇ। ਤੇ ਇਹਨਾਂ ਦੀ ਅੱਜ ਅਰੈਸਟ ਪਾ ਕੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਨ ਤੋਂ ਬਾਅਦ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਜਿਸ ਤਰੀਕੇ ਨਾਲ ਹੁਣ ਪੁਲਿਸ ਦੇ ਹੱਥ ਕਾਮਯਾਬੀ ਆ ਰਹੀ ਹੈ, ਚਾਹੇ ਤਸਕਰ ਹੋਣ, ਕਿਉਂਕਿ ਕੱਲ੍ਹ ਪਰਸੋਂ ਗੱਲ ਕੀਤੀ ਜਾਵੇ ਤਾਂ ਆਈਸ ਡਰੱਗਸ ਵੀ ਬਰਾਮਦ ਕੀਤੇ ਗਏ ਨੇ ਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਅਸਲੇ ਸਮੇਤ ਬਰਾਮਦ ਕੀਤੇ ਗਏ ਨੇ, ਹੈਰੋਇਨ ਬਰਾਮਦ ਹੋਈ ਹੈ, ਤਾਂ ਕੀ ਸਮਝਿਆ ਜਾ ਰਿਹਾ ਹੈ, ਜਿਹੜਾ ਨੈਟਵਰਕ ਇਹਨਾਂ ਚੱਲਦਾ ਹੈ ਉਸ ਵਿੱਚ ਇਸ ਵਕਤ ਪੁਲਿਸ ਉਸ ਨੂੰ ਤੋੜਨ ਵਿੱਚ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ?
ਸਾਡੇ Faridkot ਜ਼ਿਲ੍ਹੇ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਵੱਲੋਂ ਸਾਨੂੰ ਸਾਰਿਆਂ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹਾ Faridkot ਦੇ ਅੰਦਰ ਕੋਈ ਵੀ ਨਸ਼ਾ ਤਸਕਰ, ਕੋਈ ਲੁੱਟ ਖੋਹ ਵਾਲਾ ਜਾਂ ਕੋਈ ਮਾੜਾ ਅਨਸਰ ਆਪਰੇਟ ਨਹੀਂ ਕਰਨਾ ਚਾਹੀਦਾ। ਸਾਡੇ ਜ਼ਿਲ੍ਹੇ ਦੀ ਸਾਰੀ ਪੁਲਿਸ ਜਿਹੜੀ ਪੂਰੀ ਮੁਸਤੈਦ ਹੈ, ਕ੍ਰਾਈਮ ਰੋਕਣ 'ਚ ਅਸੀਂ ਫੁੱਲ ਕਾਮਯਾਬ ਆ। ਨਾ ਜੇ ਕ੍ਰਾਈਮ ਹੋ ਜੇ ਤਾਂ ਵਿਦਨ ਨੋ ਟਾਈਮ ਨੂੰ ਅਸੀਂ ਟਰੇਸ ਕਰ ਲੈਂਦੇ ਹਾਂ।
ਤੁਸੀਂ ਵੇਖ ਸਕਦੇ ਹੋ ਰਾਜਵੰਤ ਜੀ ਬੈਠੇ ਹੋਏ ਨੇ, ਐਸਐਚਓ ਸਿਟੀ ਨੇ, ਅਤੇ ਨਾਲ ਡੀਐਸਪੀ ਸਾਹਿਬ ਬੈਠੇ ਹੋਏ ਨੇ। ਤਾਂ ਐਸਐਚਓ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਲੁੱਟਾਂ ਖੋਹਾਂ ਦੀ ਜਿਸ ਤਰੀਕੇ ਨਾਲ ਵਾਰਦਾਤ ਹੁੰਦੀ ਹੈ ਤਾਂ ਕੁਝ ਘੰਟਿਆਂ ਵਿੱਚ ਹੀ ਉਸ ਨੂੰ ਸੋਲਵ ਇਹਨਾਂ ਨੇ ਕਰ ਲਿਆ ਹੈ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਅਪਰਾਧੀ ਜਿੰਨੇ ਵੀ ਸ਼ਾਤਿਰ ਹੋ ਜਾਣ, ਪੁਲਿਸ ਉਹਨਾਂ ਤੋਂ ਇੱਕ ਕਦਮ ਅੱਗੇ ਰਹਿੰਦੀ ਹੈ। ਤਾਂ ਜਿਸ ਤਰੀਕੇ ਨਾਲ ਇਸ ਵਕਤ ਪੁਲਿਸ Faridkot ਵਿੱਚ ਕੰਮ ਕਰ ਰਹੀ ਹੈ ਤਾਂ ਲਗਾਤਾਰ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿਤੇ ਡਰੱਗ ਤਸਕਰ ਫੜੇ ਜਾਂਦੇ ਨੇ, ਕਿਤੇ ਲੁੱਟਾਂ ਖੋਹਾਂ ਕਰਨ ਵਾਲੇ ਫੜੇ ਜਾਂਦੇ ਨੇ। ਤਾਂ ਕਿਹਾ ਜਾ ਸਕਦਾ ਹੈ ਕਿ ਅਪਰਾਧੀ ਇਸ ਵਕਤ Faridkot ਵਿੱਚ ਸੋਚ ਸਮਝ ਕੇ ਵਾਰਦਾਤ ਕਰਨ, ਕਿਉਂਕਿ ਪੁਲਿਸ ਇਸ ਵਕਤ ਬਿਲਕੁਲ ਮੁਸਤੈਦ ਦਿਖਾਈ ਦੇ ਰਹੀ ਹੈ। Faridkot ਪੁਲਿਸ ਲਗਾਤਾਰ ਕਾਮਯਾਬੀ ਹਾਸਲ ਕਰਦੀ ਜਾ ਰਹੀ ਹੈ। ਜਿਹੜੇ ਸ਼ਾਤਿਰ ਲੋਕ ਨੇ ਜਾਂ ਗੁੰਡਾ ਅਨਸਰ ਨੇ ਜਾਂ ਨਸ਼ੇ ਨਾਲ ਤਸਕਰ ਜਿਹੜੇ ਲੋਕ ਨੇ, ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਲਗਾਤਾਰ ਪੁਲਿਸ ਕਾਬੂ ਕਰ ਰਹੀ ਹੈ। ਫਿਲਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ। ਅਵਤਾਰ ਜੀ, ਕਿਸ ਤਰੀਕੇ ਦੀ ਇਸ ਵਕਤ ਕਾਮਯਾਬੀ ਹੱਥ ਲੱਗੀ?
ਕੱਲ੍ਹ ਸਾਡੇ ਇੰਚਾਰਜ ਸੀਆਈਏ ਜੈਤੋ ਐਸਆਈ ਚਰਨਜੀਤ ਸਿੰਘ ਦੀ ਨਿਗਰਾਨੀ ਹੇਠ ਸਾਡੇ ਹੈੱਡ ਕਾਂਸਟੇਬਲ ਗੁਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ ਦਬੜੀ ਖਾਨਾ ਰੋਡ ਤੇ। ਦੌਰਾਨੇ ਨਾਕਾਬੰਦੀ ਇਹਨਾਂ ਨੂੰ ਇੱਕ ਮੋਟਰਸਾਈਕਲ ਤੇ ਆਉਂਦੇ ਦੋ ਨੌਜਵਾਨ ਦਿਸੇ। ਇਹਨਾਂ ਨੇ ਜੋ ਰੋਕ ਕੇ ਸਰਚ ਕੀਤੀ, ਉਹਨਾਂ ਕੋਲੋਂ 10 ਗ੍ਰਾਮ ਹੈਰੋਇਨ, ਇੱਕ ਪਿਸਟਲ 32 ਬੋਰ ਦੇਸੀ ਸਮੇਤ ਦੋ ਜਿੰਦਾ ਰੌਂਦ ਬਰਾਮਦ ਹੋਏ, ਜਿਹਦੇ ਸਬੰਧ 'ਚ FIR number 208 ਮਿਤੀ 18/12/25 ਅੰਡਰ ਸੈਕਸ਼ਨ 21 B 6185 NDPS act ਤੇ 25 ਆਰਮਜ਼ ਐਕਟ PS Jaito ਦਰਜ ਰਜਿਸਟਰ ਕੀਤਾ ਗਿਆ। ਜਿਹੜੇ ਦੋਸ਼ੀ ਆ ਦੋਨੇ, ਪ੍ਰੀਤ ਇਲਿਸ ਗਗਨਦੀਪ ਤੇ ਅਰਬਾਜ਼ ਖਾਨ ਇਲਿਸ ਨਿੱਕਾ, ਇਹ ਦੋਨੇ ਜੈਤੋ ਦੇ ਵਾਸੀ ਨੇ ਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਕ ਪ੍ਰੀਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਕੋਈ 307, 454, 380 ਤੇ 379 411 ਦੇ। ਤੇ ਇਹਨਾਂ ਦੀ ਅੱਜ ਅਰੈਸਟ ਪਾ ਕੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਨ ਤੋਂ ਬਾਅਦ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਜਿਸ ਤਰੀਕੇ ਨਾਲ ਹੁਣ ਪੁਲਿਸ ਦੇ ਹੱਥ ਕਾਮਯਾਬੀ ਆ ਰਹੀ ਹੈ, ਚਾਹੇ ਤਸਕਰ ਹੋਣ, ਕਿਉਂਕਿ ਕੱਲ੍ਹ ਪਰਸੋਂ ਗੱਲ ਕੀਤੀ ਜਾਵੇ ਤਾਂ ਆਈਸ ਡਰੱਗਸ ਵੀ ਬਰਾਮਦ ਕੀਤੇ ਗਏ ਨੇ ਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਅਸਲੇ ਸਮੇਤ ਬਰਾਮਦ ਕੀਤੇ ਗਏ ਨੇ, ਹੈਰੋਇਨ ਬਰਾਮਦ ਹੋਈ ਹੈ। ਤਾਂ ਕੀ ਸਮਝਿਆ ਜਾ ਰਿਹਾ ਹੈ, ਜਿਹੜਾ ਨੈਟਵਰਕ ਇਹਨਾਂ ਚੱਲਦਾ ਹੈ ਉਸ ਵਿੱਚ ਇਸ ਵਕਤ ਪੁਲਿਸ ਉਸ ਨੂੰ ਤੋੜਨ ਵਿੱਚ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ?
ਸਾਡੇ Faridkot ਜ਼ਿਲ੍ਹੇ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਵੱਲੋਂ ਸਾਨੂੰ ਸਾਰਿਆਂ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹਾ Faridkot ਦੇ ਅੰਦਰ ਕੋਈ ਵੀ ਨਸ਼ਾ ਤਸਕਰ, ਕੋਈ ਲੁੱਟ ਖੋਹ ਵਾਲਾ ਜਾਂ ਕੋਈ ਮਾੜਾ ਅਨਸਰ ਆਪਰੇਟ ਨਹੀਂ ਕਰਨਾ ਚਾਹੀਦਾ। ਸਾਡੇ ਜ਼ਿਲ੍ਹੇ ਦੀ ਸਾਰੀ ਪੁਲਿਸ ਜਿਹੜੀ ਪੂਰੀ ਮੁਸਤੈਦ ਹੈ, ਕ੍ਰਾਈਮ ਰੋਕਣ 'ਚ ਅਸੀਂ ਫੁੱਲ ਕਾਮਯਾਬ ਆ। ਨਾ ਜੇ ਕ੍ਰਾਈਮ ਹੋ ਜੇ ਤਾਂ ਵਿਦਨ ਨੋ ਟਾਈਮ ਨੂੰ ਅਸੀਂ ਟਰੇਸ ਕਰ ਲੈਂਦੇ ਹਾਂ।
ਤਸਵੀਰ ਤੁਸੀਂ ਵੇਖ ਸਕਦੇ ਹੋ, ਰਾਜਵੰਤ ਜੀ ਬੈਠੇ ਹੋਏ ਨੇ, ਐਸਐਚਓ ਸਿਟੀ ਨੇ, ਅਤੇ ਨਾਲ ਡੀਐਸਪੀ ਸਾਹਿਬ ਬੈਠੇ ਹੋਏ ਨੇ। ਤਾਂ ਐਸਐਚਓ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਲੁੱਟਾਂ ਖੋਹਾਂ ਦੀ ਜਿਸ ਤਰੀਕੇ ਨਾਲ ਵਾਰਦਾਤ ਹੁੰਦੀ ਹੈ ਤਾਂ ਕੁਝ ਘੰਟਿਆਂ ਵਿੱਚ ਹੀ ਉਸ ਨੂੰ ਸੋਲਵ ਇਹਨਾਂ ਨੇ ਕਰ ਲਿਆ ਹੈ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਅਪਰਾਧੀ ਜਿੰਨੇ ਵੀ ਸ਼ਾਤਿਰ ਹੋ ਜਾਣ, ਪੁਲਿਸ ਉਹਨਾਂ ਤੋਂ ਇੱਕ ਕਦਮ ਅੱਗੇ ਰਹਿੰਦੀ ਹੈ। ਤਾਂ ਜਿਸ ਤਰੀਕੇ ਨਾਲ ਇਸ ਵਕਤ ਪੁਲਿਸ Faridkot ਵਿੱਚ ਕੰਮ ਕਰ ਰਹੀ ਹੈ, ਤਾਂ ਲਗਾਤਾਰ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਕਿਤੇ ਡਰੱਗ ਤਸਕਰ ਫੜੇ ਜਾਂਦੇ ਨੇ, ਕਿਤੇ ਲੁੱਟਾਂ ਖੋਹਾਂ ਕਰਨ ਵਾਲੇ ਫੜੇ ਜਾਂਦੇ ਨੇ। ਤਾਂ ਕਿਹਾ ਜਾ ਸਕਦਾ ਹੈ ਕਿ ਅਪਰਾਧੀ ਇਸ ਵਕਤ Faridkot ਵਿੱਚ ਸੋਚ ਸਮਝ ਕੇ ਵਾਰਦਾਤ ਕਰਨ, ਕਿਉਂਕਿ ਪੁਲਿਸ ਇਸ ਵਕਤ ਬਿਲਕੁਲ ਮੁਸਤੈਦ ਦਿਖਾਈ ਦੇ ਰਹੀ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।